ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ, ਕਿਉਂਕਿ ਦੇਖੋ ਟੀਚਰ ਦਾ ਕੱਲ ਆਪਣੇ ਕੋਲ ਟੀਚਰਸ ਡੇ ਹੈ, ਤੁਹਾਨੂੰ ਪਤਾ ਸਭ ਨੂੰ ਕਿ ਕੱਲ 5 ਸੈਪਟੈਂਬਰ ਹੈ, ਕੱਲ ਟੀਚਰਸ ਡੇ ਹੈ। ਤਾਂ ਟੀਚਰ ਦਾ ਇਕੱਲਾ ਇਹ ਫਰਜ਼ ਨਹੀਂ ਹੁੰਦਾ ਕਿ ਉਹ ਤੁਹਾਨੂੰ ਪੇਪਰ ਲਈ ਪੜ੍ਹਾਵੇ, ਉਹ ਤੁਹਾਨੂੰ ਜ਼ਿੰਦਗੀ ਲਈ ਵੀ ਪੜ੍ਹਾਵੇ, ਇਹ ਟੀਚਰ ਦਾ ਫਰਜ਼ ਹੁੰਦਾ। ਸੋ ਕੱਲ ਪਰਸੋਂ ਤੋਂ ਮੈਂ ਪਹਿਲਾਂ ਤਾਂ ਇੱਕ ਅੱਧੀ ਦੇਖੀ, ਮੈਂ ਚਲੋ ਇਗਨੋਰ ਕਰਤਾ। ਕੱਲ ਪਰਸੋਂ ਤੋਂ ਇੱਕ ਬਹੁਤ ਜ਼ਿਆਦਾ ਇੰਸਟਾਗ੍ਰਾਮ ਤੇ ਸਟੋਰੀ ਚੱਲ ਰਹੀ ਹੈ, ਉਹਦੇ ਵਿੱਚ ਕੀ ਆ ਰਿਹਾ ਹੈ ਕਿ ਆਪਣੇ ਕੋਲੇ ਪੰਜਾਬ ਐਂਡ ਹਾਈ ਕੋਰਟ ਨੇ ਕੀ ਕਰਤਾ ਕਿ ਰਾਜ ਕਰੇਗਾ ਖਾਲਸਾ, ਇਹ ਜੋ ਆਪਣੇ ਕੋਲੇ ਤੁਕ ਹੈ ਇਹਦੇ ਉੱਤੇ ਬੈਨ ਲਗਾਤਾ ਵੀ ਜੋ ਵੀ ਇਹਨੂੰ ਬੋਲੂਗਾ ਉਹਨੂੰ ਕੀ ਕਰ ਲਿਆ ਜਾਊਗਾ, ਗ੍ਰਿਫਤਾਰ ਕਰ ਲਿਆ ਜਾਊਗਾ। ਬਹੁਤ ਬਹੁਤ ਜਾਣੇ ਇਹਨੂੰ ਆਪਣੇ ਕੋਲ ਰੀਸ਼ੇਅਰ ਵੀ ਕਰ ਰਹੇ ਨੇ। ਇਹ ਇੱਕ ਫੇਕ ਨਿਊਜ਼ ਹੈ, ਇਹ ਇੱਕ ਫੇਕ ਨਿਊਜ਼ ਹੈ ਬਿਲਕੁਲ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਐਸੀ ਕੋਈ ਵੀ ਗੱਲ ਤੁਹਾਨੂੰ ਨਹੀਂ ਕਹੀ ਤੇ ਇਹ 2018 ਦੇ ਲਗਭਗ ਦੀ ਨਿਊਜ਼ ਸੀਗੀ ਜਿਹੜੀ ਕਿਸੇ ਫੇਸਬੁੱਕ ਦੇ ਉੱਤੇ ਐਵੇਂ ਹੀ ਕਿਸੇ ਨੇ ਮੇਰੇ ਵਰਗੇ ਨੇ ਚੌੜ ਕਰਦੇ ਕਰਦੇ ਨੇ ਸ਼ੇਅਰ ਕਰਤੀ ਤੇ ਉਸ ਟਾਈਮ ਇਹ ਸ਼ਾਇਦ ਵਾਇਰਲ ਇੰਨੀ ਨਹੀਂ ਹੋਈ, ਪਰ ਇਹਨੂੰ ਅੱਜ ਦੇ ਟਾਈਮ 'ਚ ਦੁਬਾਰਾ ਕੀ ਕਰਿਆ ਜਾ ਰਿਹਾ, ਵਾਇਰਲ ਕਰਿਆ ਜਾ ਰਿਹਾ। ਸੋ ਇਸ ਚੀਜ਼ਾਂ ਤੋਂ ਆਪਣੇ ਬਿਹਾਫ ਤੇ ਹੀ ਬਚਿਆ ਕਰੋ। ਇਹ ਇੱਕ ਪ੍ਰੋਪਰ ਫੇਕ ਨਿਊਜ਼ ਹੈ, ਇਹੋ ਜਿਹਾ ਕੋਈ ਵੀ verdict Punjab and Haryana high court ਨੇ ਨਹੀਂ ਦਿੱਤਾ। ਇਹ ਇੱਕ ਦੀਆਂ ਜਿਹੜੀਆਂ ਬੇਕਾਰ ਖਬਰਾਂ ਨੇ ਇਹਦੇ ਵਿੱਚ ਨਾ ਆਇਆ ਕਰੋ। ਉਸ ਖਬਰ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਉਹਨੂੰ ਘੱਟੋ ਘੱਟ ਰੀਚੈਕ ਜ਼ਰੂਰ ਕਰ ਲਿਆ ਕਰੋ। ਮੈਂ ਵੀ ਕੋਈ ਜ਼ਿਆਦਾ ਰੀਚੈਕ ਨਹੀਂ ਕੀਤੀ, 2 ਜਾਂ 3 YouTube ਦੀ ਵੀਡੀਓ ਨੇ, ਥੋੜਾ ਜਿਹਾ ਗੂਗਲ ਹੈ ਬਸ, ਉਹਦੇ ਬਾਰੇ ਹੀ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ। ਤਾਂ ਇਹ ਫੇਕ ਨਿਊਜ਼ ਤੋਂ ਬਚੋ। I hope ਕਿ ਤੁਸੀਂ ਇਹ ਚੀਜ਼ ਨੂੰ ਸਮਝੇ ਹੋਵੋਗੇ। ਅੱਗੇ ਤੋਂ ਵੀ ਤੁਹਾਡੇ ਮੂਹਰੇ ਕੋਈ ਵੀ ਐਸੀ ਚੀਜ਼ ਆਉਂਦੀ ਹੈ ਜੋ ਤੁਹਾਨੂੰ ਭੜਕਾ ਰਹੀ ਹੈ ਤਾਂ ਉਹਦੇ ਉੱਤੇ ਥੋੜਾ ਜਿਹਾ ਕੰਟਰੋਲ ਕਰਕੇ ਸੋਚਿਆ ਕਰੋ ਵੀ ਕੀ ਇਹ ਝੂਠ ਤਾਂ ਨਹੀਂ, ਤਾਂ ਸਰਚ ਕਰ ਲਿਆ ਕਰੋ, ਠੀਕ ਹੈ।